ਸਤਿ ਸ਼੍ਰੀ ਅਕਾਲ ਜੀ, Dainik Savera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਕਿਸਾਨੀ ਸੰਘਰਸ਼ ਲਗਾਤਾਰ ਜਾਰੀ ਹੈ, ਤੀਜਾ ਦਿਨ ਹੈ ਕਿਸਾਨਾਂ ਦਾ। ਜਿਸ ਢੰਗ ਦੇ ਨਾਲ ਕਿਸਾਨ ਜਿਹੜੇ ਨੇ ਉਹ ਹਰਿਆਣਾ ਬਾਰਡਰਾਂ ਤੇ ਡਟੇ ਹੋਏ ਨੇ, ਖਾਸ ਕਰਕੇ ਸ਼ੰਭੂ ਬੈਰੀਅਰ ਦੀ ਗੱਲ ਕਰਾਂਗੇ, ਕਿਉਂਕਿ ਸ਼ੰਭੂ ਬੈਰੀਅਰ ਦੇ ਉੱਪਰ ਪੁਲਿਸ ਦੀ ਤਰਫੋਂ ਲਗਾਤਾਰ ਕਿਸਾਨਾਂ ਦੇ ਉੱਪਰ ਅਥਰੂ ਗੈਸਾਂ ਦੇ ਜਿਹੜੇ ਗੋਲੇ ਨੇ ਉਹਨਾਂ ਦੀ ਸ਼ੈਲਿੰਗ ਕੀਤੀ ਜਾ ਰਹੀ ਹੈ। ਸੌ ਤੋਂ ਵੱਧ ਪਹਿਲੇ ਦਿਨ ਹੀ ਕਿਸਾਨ ਜਿਹੜੇ ਨੇ ਇੰਜਰਡ ਹੋ ਗਏ ਸੀ ਔਰ ਇਹ ਆંકੜਾ ਜਿਹੜਾ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਸ ਢੰਗ ਦੇ ਨਾਲ ਡਰੋਨ ਦਾ ਇਸਤੇਮਾਲ ਹੁੰਦਾ ਨਜ਼ਰ ਆ ਰਿਹਾ ਹੈ ਤੇ ਡਰੋਨ ਜਿਹੜੇ ਨੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ, ਪੰਜਾਬ ਬਾਉਂਡਰੀ ਦੇ ਵਿੱਚ ਆ ਕੇ ਕਿਸਾਨਾਂ ਦੇ ਉੱਪਰ ਸਿੱਧੇ ਤੌਰ ਤੇ ਅਥਰੂ ਗੈਸ ਦੇ ਗੋਲੇ ਸੁੱਟਣ ਦਾ ਕੰਮ ਕਰਦੇ ਨੇ, ਜਦਕਿ Haryana Police ਦੀ ਜਿਹੜੀ ਹੱਦ ਹੈ ਉਹ ਹਰਿਆਣਾ ਤੱਕ ਹੈ, ਉਹ ਪੰਜਾਬ ਦੇ ਵਿੱਚ ਐਂਟਰ ਨਹੀਂ ਕਰ ਸਕਦੀ। ਲੇਕਿਨ ਇੱਥੇ ਉਹਨਾਂ ਦੇ ਡਰੋਨ ਜਿਹੜੇ ਨੇ ਪੰਜਾਬ ਦੀ ਹੱਦ ਦੇ ਵਿੱਚ ਐਂਟਰ ਕਰਦੇ ਨੇ ਔਰ ਫਿਰ ਕਿਸਾਨਾਂ ਦੇ ਇਕੱਠ ਦੇ ਉੱਪਰ ਡਰੋਨ ਸੁੱਟਦੇ ਹੋਏ, ਡਰੋਨਾਂ ਨਾਲ ਜਿਹੜੇ ਗੋਲੇ ਆ ਉਹ ਸੁੱਟਦੇ ਹੋਏ ਨਜ਼ਰ ਆਉਂਦੇ ਨੇ। ਔਰ ਆਹੀ ਮਸਲਾ ਹੁਣ ਸਿੱਧੇ ਤੌਰ ਤੇ ਪੰਜਾਬ ਹਰਿਆਣਾ ਹਾਈਕੋਰਟ ਦੀ ਦਹਿਲੀਜ਼ ਤੇ ਪਹੁੰਚਣ ਜਾ ਰਿਹਾ ਹੈ, ਕਿਉਂਕਿ ਐਡਵੋਕੇਟ Hakam Singh ਇੱਕ ਪਟੀਸ਼ਨ ਤਿਆਰ ਕਰ ਰਹੇ ਨੇ ਜਿਹੜੀ ਛੇਤੀ ਪੰਜਾਬ ਹਰਿਆਣਾ ਹਾਈਕੋਰਟ ਦੇ ਵਿੱਚ ਫਾਈਲ ਹੋਏਗੀ। ਗੱਲਬਾਤ ਕਰ ਲੈਂਦੇ ਹਾਂ। ਹਾਕਮ ਜੀ, ਕਿਸ ਤਰ੍ਹਾਂ ਦੀ ਇਹ ਪਟੀਸ਼ਨ ਹੈ ਔਰ ਜਿਸ ਢੰਗ ਦੇ ਨਾਲ ਲਗਾਤਾਰ ਪਿਛਲੇ ਤਿੰਨ ਦਿਨਾਂ ਤੋਂ ਜਿਹੜਾ ਸ਼ੰਭੂ ਬਾਰਡਰ ਹੈ ਉਸ ਦੇ ਉੱਪਰ ਵੇਖਣ ਨੂੰ ਮਿਲ ਰਿਹਾ ਹੈ, ਡਰੋਨ ਆਉਂਦੇ ਨੇ, ਗੋਲਾ ਸੁੱਟਦੇ ਨੇ, ਵਾਪਸ ਹਰਿਆਣਾ ਵੱਲ ਨੂੰ ਚਲੇ ਜਾਂਦੇ ਨੇ। ਪਰਲੀ ਸਾਈਡ ਤੋਂ ਵੀ ਜਿਹੜੀ ਮਸ਼ੀਨਰੀ ਹੈ ਜਾਂ ਫਿਰ ਜਿਹੜੇ ਪੈਰਾਮਿਲਟਰੀ ਦੇ ਜਵਾਨ ਨੇ ਉਹ ਪੰਜਾਬ ਦੇ ਵਿੱਚ ਜਿਹੜੇ ਕਿਸਾਨ ਇਕੱਠੇ ਹੋਏ ਨੇ ਉਹਨਾਂ ਦੇ ਉੱਪਰ ਗੋਲੇ ਸੁੱਟਦੇ ਨਜ਼ਰ ਆ ਰਹੇ ਨੇ। ਕਿਆ ਇਹ ਇਨਲੀਗਲ ਐਕਸ਼ਨ ਹੈ ਪੁਲਿਸ ਦਾ?
ਸਭ ਤੋਂ ਪਹਿਲਾਂ ਤਾਂ ਜਿਹੜਾ ਹਿੰਦੁਸਤਾਨ ਦਾ ਸੰਵਿਧਾਨ ਹੈ, ਉਹ ਹਰ ਇੱਕ ਬੰਦੇ ਨੂੰ ਆਪਦਾ ਪੀਸਫੁਲ ਪ੍ਰੋਟੈਸਟ ਕਰਨ ਦਾ ਅਧਿਕਾਰ ਦਿੰਦਾ। ਤੁਸੀਂ ਦੇਖਿਆ ਹੋਵੇ ਪਿਛਲੇ ਕਾਫੀ ਦਿਨਾਂ ਤੋਂ ਇਹਨਾਂ ਨੇ ਜਿਹੜਾ ਨੈਸ਼ਨਲ ਹਾਈਵੇ ਆ, ਜਿਹਦੇ ਵਿੱਚ ਇੱਕ ਆਦਮੀ ਜਿਹੜੇ ਪ੍ਰੋਟੈਸਟ ਕਰਨ ਵਾਲੇ ਨੇ ਉਹਨਾਂ ਤੋਂ ਬਿਨਾਂ ਆਮ ਪਬਲਿਕ ਵੀ ਜਿਹੜੀ ਉਹਦਾ ਵੀ ਜਾਣਾ ਇਹਨਾਂ ਨੇ ਦਿੱਲੀ ਬੰਦ ਕਰ ਦਿੱਤਾ ਸੀ। ਔਰ ਉਸ ਤੋਂ ਬਾਅਦ ਜਿਹੜੀ ਸਭ ਤੋਂ ਜ਼ਿਆਦਾ ਖਤਰਨਾਕ ਗੱਲ ਇਹ ਆ ਕਿ ਹਰਿਆਣੇ ਦੀ ਹੱਦ ਔਰ ਪੰਜਾਬ ਦੀ ਹੱਦ ਦੇ ਉੱਤੇ Haryana Police ਖੜ੍ਹੀ ਹੋ ਕੇ ਜਦੋਂ ਪੰਜਾਬ ਦੇ ਵਿੱਚ ਗੋਲੇ ਸਿੱਟ ਰਹੀ ਜਾਂ ਪੰਜਾਬ ਦੇ ਵਿੱਚ ਖੜ੍ਹੇ ਹੋਏ ਲੋਕਾਂ ਦੇ ਉੱਤੇ ਅਟੈਕ ਕਰ ਰਹੀ ਹੈ, ਉਹਨਾਂ ਨੂੰ ਮਤਲਬ ਕਿਸੇ ਗੋਲੀਆਂ ਜਿਹੜੀਆਂ ਸਿੱਧੀਆਂ ਉਹਨਾਂ ਦੇ ਉੱਤੇ ਚਲਾਈਆਂ ਜਾ ਰਹੀਆਂ, ਇਹ ਬਿਲਕੁਲ ਇਲੀਗਲ ਹੈ। ਇਹਦੇ ਵਾਸਤੇ ਮਤਲਬ ਅਸੀਂ ਜਿਹੜੀ ਉਹ ਪਟੀਸ਼ਨ ਹਾਈ ਕੋਰਟ ਦੇ ਵਿੱਚ ਫਾਈਲ ਕਰਨ ਜਾ ਰਹੇ ਹਾਂ।
ਕੀ ਦਰਖਾਸਤ ਕਰਨ ਜਾ ਰਹੇ ਹੋ ਹਾਈ ਕੋਰਟ ਦੇ ਕੋਲ ਤੁਸੀਂ ਔਰ ਕਿਸ ਤਰ੍ਹਾਂ ਲੱਗਦਾ ਕਿ ਤੁਹਾਨੂੰ ਆ ਸਾਰੀ ਦੀ ਸਾਰੀ ਪੁਲਿਸ ਦੀ ਜਿਹੜੀ ਐਕਟੀਵਿਟੀ ਹੈ, ਜਿਹੜੇ ਖਾਸ ਕਰਕੇ ਗੋਲੇ ਸੁੱਟੇ ਜਾ ਰਹੇ ਨੇ, ਉਹ ਐਕਟੀਵਿਟੀ ਜਿਹੜੀ ਹੈ ਉਹ ਇਨਲੀਗਲ ਹੈ?
ਇਸ ਪਿਛਲੇ ਦੋ ਦਿਨਾਂ ਦੇ ਵਿੱਚ ਜਾਂ ਤਿੰਨ ਦਿਨਾਂ ਦੇ ਵਿੱਚ ਜਿਹੜੀ Haryana Police ਨੇ ਇਲੀਗਲ ਕਾਰਵਾਈ ਕਰਦੇ ਹੋਏ ਕਰੀਬ ਸੌ ਦੇ ਨੇੜੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ। ਬਹੁਤ ਸੀਨੀਅਰ ਜਰਨਲਿਸਟ ਨੇ ਜਿਹੜੇ ਇਹਦੇ ਵਿੱਚ ਜ਼ਖਮੀ ਹੋਏ ਨੇ। ਉਹ ਸਾਰੀ ਗੱਲ ਨੂੰ ਲੈ ਕੇ ਅਸੀਂ ਜਿਹੜੀ ਇੱਕ ਆਪਣੀ ਰਿਪਰੈਜ਼ੈਂਟੇਸ਼ਨ ਜਿਹੜੀ ਬਣਾ ਕੇ ਉਹ ਡੀ ਜੀ ਪੀ ਪੰਜਾਬ ਨੂੰ ਭੇਜੀ ਸੀ ਕਿ ਤੁਸੀਂ ਐਸ ਐਸ ਪੀ ਜਿਹੜਾ ਹੈਗਾ ਪਟਿਆਲਾ ਉਹਨਾਂ ਨੂੰ ਡਾਇਰੈਕਸ਼ਨ ਦਿਓ ਕਿ ਜਿਹੜੇ ਪੁਲਿਸ ਆਫੀਸਰਸ ਨੇ ਆਪਣੇ ਹਰਿਆਣਾ ਦੇ, ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਜਾਏ ਔਰ ਇਹਨਾਂ ਦੀ ਅਰੈਸਟ ਕੀਤੀ ਜਾਵੇ। ਤੇ ਉਸ ਨੂੰ ਲੈ ਕੇ ਅਸੀਂ ਹੁਣ ਹਾਈ ਕੋਰਟ ਦੇ ਵਿੱਚ Along with the M L R of all injured. ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੇ ਵੱਧ ਤੋਂ ਵੱਧ ਬੰਦੇ ਸਾਨੂੰ ਮਿਲਦੇ ਨੇ, ਉਹਨਾਂ ਦੀ ਐਮ ਐਲ ਆਰ ਦੇ ਨਾਲ ਲਗਾ ਕੇ, ਸਾਰਾ ਕੁਝ ਅਟੈਚ ਕਰਕੇ ਅਸੀਂ ਹਾਈ ਕੋਰਟ ਦੇ ਵਿੱਚ ਇਹ ਪਟੀਸ਼ਨ ਫਾਈਲ ਕਰਨ ਜਾ ਰਹੇ ਹਾਂ ਕਿ ਡਾਇਰੈਕਸ਼ਨ ਦਿੱਤੀ ਜਾਵੇ ਐਸ ਐਸ ਪੀ ਪਟਿਆਲਾ ਨੂੰ ਕਿ ਇੱਕ ਐਫ ਆਈ ਆਰ ਜਿਹੜੀ ਹੈ Haryana Police ਦੀ ਇਲੀਗਲ ਐਕਟੀਵਿਟੀ ਦੇ ਖਿਲਾਫ ਰਜਿਸਟਰਡ ਕੀਤੀ ਜਾਵੇ।
ਕਿਆ ਇਸ ਤਰ੍ਹਾਂ ਦੀ ਵਾਕਈ ਇੱਕ ਪੁਲਿਸ ਦੇ ਖਿਲਾਫ ਦੂਜੀ ਪੁਲਿਸ ਐਫ ਆਈ ਆਰ ਦਰਜ ਕਰ ਸਕਦੀ ਹੈ? ਔਰ ਜਿਸ ਢੰਗ ਦੇ ਨਾਲ ਹਰਿਆਣਾ ਦੇ ਮੁੱਖ ਮੰਤਰੀ ਦਾ ਵੀ ਅੱਜ ਬਿਆਨ ਆਇਆ, ਲਾ ਐਂਡ ਆਰਡਰ the situation ਦਾ ਹਵਾਲਾ ਬਾਰ-ਬਾਰ ਸਰਕਾਰ ਦੇ ਰਹੀ ਹੈ, ਬਾਰ-ਬਾਰ ਪੁਲਿਸ ਦੇ ਰਹੀ ਹੈ ਕਿ ਅਸੀਂ ਲਾ ਐਂਡ ਆਰਡਰ the situation ਨੂੰ ਮੇਨਟੇਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਇਸ ਕਰਕੇ ਸਾਨੂੰ ਹਲਕਾ ਬਲ ਪ੍ਰਯੋਗ ਜਿਹੜਾ ਉਹ ਕਰਨਾ ਪੈ ਰਿਹਾ ਹੈ, ਸਾਨੂੰ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਸੁੱਟਣੇ ਪੈ ਰਹੇ ਨੇ ਤਾਂ ਕਿ ਜਿਹੜੀ ਬੈਰੀਗੇਟਿੰਗ ਕੀਤੀ ਹੋਈ ਹੈ ਉਹ ਤੋੜ ਕੇ ਕਿਸਾਨ ਅੱਗੇ ਨਾ ਆ ਜਾਣ।
ਮੈਂ ਤੁਹਾਨੂੰ ਲੀਗਲ ਪ੍ਰੋਸਪੈਕਟਿਵ ਦੇ ਹਿਸਾਬ ਨਾਲ ਦੱਸਦਾ ਵਾਂ। ਪਿੱਛੇ ਜੇ ਤੁਹਾਨੂੰ ਯਾਦ ਹੋਵੇ ਕਿ ਜਦੋਂ ਸੀਬੀਆਈ ਰੇਡ ਕਰਨ ਜਾਂਦੀ ਹੈ ਬੰਗਾਲ ਦੇ ਵਿੱਚ, ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਹੋ ਜਾਂਦੀ ਹੈ। ਔਰ ਦੋ ਤਿੰਨ ਸਾਲ ਪਹਿਲੇ ਤੁਸੀਂ ਦੇਖਿਆ ਹੋਵੇ ਜਦੋਂ ਜੰਮੂ ਕਸ਼ਮੀਰ ਦੇ ਵਿੱਚ ਆਰਮੀ ਨੇ ਇੱਕ ਬੰਦੇ ਨੂੰ ਜੀਪ ਦੇ ਅੱਗੇ ਬੰਨ੍ਹ ਕੇ ਮਤਲਬ ਉਹਨੂੰ ਉਹਦੇ ਵਿੱਚ ਘੁਮਾਇਆ ਔਰ ਉਹਦੇ ਉੱਤੇ ਜਿਹੜੇ ਪੱਥਰ ਸੁਟਵਾਏ ਗਏ, ਤੇ ਉਹਦੇ ਖਿਲਾਫ ਵੀ ਜਿਹੜੀ ਹੈ ਉੱਥੋਂ ਦੀ ਲੋਕਲ ਪੁਲਿਸ ਨੇ ਐਫ ਆਈ ਆਰ ਕੀਤੀ। ਬਿਲਕੁਲ punjab police ਜਿਹੜੀ ਹੈ ਉਹਦੇ ਕੋਲ ਰਾਈਟ ਹੈ, ਉਹ ਇਹਨਾਂ ਦੇ ਖਿਲਾਫ ਜਿਹੜੀ ਇਲੀਗਲ ਐਕਟੀਵਿਟੀ Haryana Police ਕਰ ਰਹੀ ਹੈ ਉਹਦੇ ਖਿਲਾਫ ਐਫ ਆਈ ਆਰ ਦਰਜ ਕਰ ਸਕਦੀ ਹੈ।
ਜੀ ਸਰ, ਓਵਰਆਲ ਤੁਸੀਂ ਡਾਟਾ ਕਲੈਕਟ ਕਰ ਰਹੇ ਹੋ, ਐਮ ਐਲ ਆਰ ਦੀ ਤੁਸੀਂ ਗੱਲ ਕੀਤੀ ਹੈ, ਹਜੇ ਤੱਕ ਕਿੰਨੀਆਂ ਐਮ ਐਲ ਆਰ ਆਈਆਂ ਤੁਹਾਡੇ ਕੋਲ ਔਰ ਐਮ ਐਲ ਆਰ ਦੇ ਵਿੱਚ ਜਿਹੜੀ ਇੰਜਰੀਜ਼ ਵਿਖਾਈਆਂ ਗਈਆਂ ਨੇ, ਜਿਹੜੇ ਇੰਜਰਡ ਹੋਏ ਨੇ ਲੋਕ, ਕਿਸ ਤਰ੍ਹਾਂ ਦੀ ਇੰਜਰੀਜ਼ ਨੇ? ਕਿਆ ਬੁਲਟ ਇੰਜਰੀ ਹੈ ਜਾਂ ਫਿਰ ਜਿਹੜੇ ਅਥਰੂ ਗੈਸ ਦੇ ਗੋਲੇ ਨਾਲ ਸੱਟ ਲੱਗ ਰਹੀ ਹੈ ਉਸ ਦੀ ਇੰਜਰੀਜ਼ ਨੇ?
ਉਹ ਸਾਰੀਆਂ ਇੰਜਰੀਆਂ ਮਿਕਸ ਨੇ। ਤੁਸੀਂ ਦੇਖਿਆ ਕਿ ਉੱਥੇ ਉਸ ਗਨ ਦਾ ਵੀ, ਪਲੇਟ ਗਨ ਦਾ ਯੂਜ਼ ਕੀਤਾ ਗਿਆ ਜਿਹੜੀ ਜੰਮੂ ਕਸ਼ਮੀਰ ਦੇ ਵਿੱਚ ਕੀਤੀ ਪਿਛਲੇ ਕਾਫੀ ਸਮੇਂ ਤੋਂ ਚਲਾਈ ਜਾ ਰਹੀ ਹੈ, ਜਿਹਦੇ ਸ਼ਰੇ ਵੱਜ ਰਹੇ ਨੇ। ਉਹਦੇ ਨਾਲ ਨਾਲ ਅੱਥਰੂ ਗੈਸ ਦੇ ਵੀ ਨੇ, ਔਰ ਉਹਦੇ ਨਾਲ ਨਾਲ ਤੁਸੀਂ ਦੇਖਿਆ ਕਿ ਕਈ ਆਪਾਂ ਨੂੰ ਜਿਹੜੇ ਨੇ ਕਾਰਟਰੇਜ ਮਿਲੇ ਨੇ, ਐਮਪਟੀ ਕਾਰਟਰੇਜ ਜਿਹੜੇ ਤਿੰਨ ਸੌ ਤਿੰਨ ਦੇ ਕਾਰਟਰੇਜ ਨੇ। ਔਰ ਮੈਂ ਤੁਹਾਨੂੰ ਇੱਕ ਦਿਖਾਉਣਾ ਚਾਹਾਂਗਾ, ਇਹ ਕਿਸਾਨ ਦਵਿੰਦਰ ਸਿੰਘ ਦੀ ਜਿਹੜੀ ਇਹ ਫੋਟੋਗ੍ਰਾਫ ਹੈ, ਜਿਹੜੇ ਹੁਣ ਸੈਕਟਰ ਬੱਤੀ ਦੇ ਵਿੱਚ ਦਾਖਲ ਨੇ। ਇਹਨਾਂ ਨੇ ਇਸ ਪ੍ਰਦਰਸ਼ਨ ਦੇ ਅੰਦਰ ਪੁਲਿਸ ਦੀ ਜਿਹੜੀ ਹੈ ਗੋਲਾ ਵੱਜਣ ਦੇ ਨਾਲ ਜਿਹੜੀ ਇਹਨਾਂ ਦੀ ਸੱਜੀ ਅੱਖ ਉਹ ਬਿਲਕੁਲ ਡੈਮੇਜ ਹੋ ਚੁੱਕੀ ਹੈ। ਇਸ ਤਰੀਕੇ ਨਾਲ ਸਾਨੂੰ ਕਰੀਬ ਵੀਹ ਦੇ ਨੇੜੇ ਜਿਹੜੀਆਂ ਐਮ ਐਲ ਆਰ ਰਿਪੋਰਟ ਜਿਹੜੀਆਂ ਨੇ ਉਹ ਸਾਡੇ ਕੋਲ ਕਲੈਕਟ ਹੋ ਗਈਆਂ ਨੇ, ਔਰ ਅਸੀਂ ਇਹਨਾਂ ਸਾਰਿਆਂ ਨੂੰ ਇਕੱਠੀਆਂ ਕਰਕੇ ਅਸੀਂ ਵੇਟ ਕਰ ਰਹੇ ਹਾਂ ਇੱਕ ਅੱਧੇ ਦਿਨ ਤੱਕ ਜਿੰਨੇ ਹੋਰ ਵੀ ਇੰਜਰਡ ਨੇ ਉਹਨਾਂ ਸਾਰਿਆਂ ਦੀ ਐਮ ਐਲ ਆਰ ਸਾਡੇ ਕੋਲ ਆ ਜਾਣ ਤੇ ਜਿਹੜੀ ਵੱਧ ਤੋਂ ਵੱਧ ਜਿਹੜੀ ਹੈ ਪੁਲਿਸ ਦੀ, Haryana Police ਦੀ ਇਲੀਗਲ ਐਕਟੀਵਿਟੀ ਦੇ ਖਿਲਾਫ ਕਾਰਵਾਈ ਕਰਵਾਈ ਜਾ ਸਕੇ।
ਓਵਰਆਲ ਕਿੰਨੇ ਲੋਕ ਇੰਜਰਡ ਹੋਏ ਨੇ, ਕਿੰਨੇ ਕੁ ਲੋਕਾਂ ਦਾ ਡਾਟਾ ਤੁਹਾਡੇ ਕੋਲ ਪਹੁੰਚ ਗਿਆ ਔਰ ਕਿਆ ਕੋਈ ਸੀਰੀਅਸ ਕੰਡੀਸ਼ਨ ਦੇ ਵਿੱਚ ਵੀ ਹੈ?
ਹਾਂ, ਇਹਨਾਂ ਦੇ ਵਿੱਚੋਂ ਕਾਫੀ ਲੋਕਾਂ ਦੇ ਜਿਹੜੀ ਇੰਜਰੀ ਨੇ ਉਹ ਡੇਂਜਰ ਟੂ ਲਾਈਫ ਨੇ। ਕਈ ਲੋਕਾਂ ਦੇ ਹੱਥ ਦੇ ਵਿੱਚ ਗੋਲੇ ਫਟੇ ਨੇ, ਕਈ ਲੋਕਾਂ ਦੀਆਂ ਅੱਖਾਂ ਦੇ ਵਿੱਚ ਵੱਜੇ ਨੇ, ਔਰ ਤੁਸੀਂ ਦੇਖਿਆ ਕਈ ਲੋਕਾਂ ਦੀ ਬੈਕ ਦੇ ਉੱਤੇ ਜਿਹੜੇ ਨੇ ਉਹ ਗਨ ਦੇ ਸ਼ਰੇ ਜਿਹੜੇ ਨੇ ਉਹ ਵੱਜੇ ਨੇ। ਤੇ ਅਪਰੋਕਸੀਮੇਟਲੀ ਜਿਹੜਾ ਸਾਡੇ ਕੋਲ ਡਾਟਾ ਹੈ, ਸੌ ਤੋਂ ਕਰੀਬ ਜਿਹੜੇ ਫਾਰਮਰ ਨੇ, ਸੌ ਤੋਂ ਜ਼ਿਆਦਾ ਉਹ ਇਹਦੇ ਵਿੱਚ ਇੰਜਰਡ ਨੇ, ਜਿਨ੍ਹਾਂ ਦੇ ਵਿੱਚ ਦਸ ਤੋਂ ਬਾਰਾਂ ਫਾਰਮਰ ਜਿਹੜੇ ਨੇ ਉਹ ਜ਼ਿਆਦਾ ਜਿਹੜੇ ਸੀਰੀਅਸ ਆਪਾਂ ਕਹੇ ਜਾ ਸਕਦੇ ਨੇ ਉਹ ਨੇ। ਔਰ ਉਸ ਤੋਂ ਬਿਨਾਂ ਹਾਲੇ ਤੱਕ ਜਿਹੜਾ ਇਹ ਪਰਮਾਤਮਾ ਦੀ ਕਿਰਪਾ ਰਹੀ ਹੈ ਕਿ ਕਿਸੇ ਵੀ ਜਿਹੜਾ ਕਿਸਾਨ ਨੂੰ ਹਾਲੇ ਤੱਕ ਆਪਣੀ ਜਾਨ ਨਹੀਂ ਗਵਾਉਣੀ ਪਈ।
ਹਕਮ ਜੀ, ਕਿਆ ਸੈਲਫ ਡਿਫੈਂਸ ਦਾ ਤਰਕ ਦਿੱਤਾ ਜਾ ਸਕਦਾ ਹੈ ਹਰਿਆਣਾ ਸਰਕਾਰ ਦੀ ਤਰਫ?
ਅਗਰ ਤੁਸੀਂ ਸੈਲਫ ਡਿਫੈਂਸ ਦਾ ਤਰਕ ਦੇਣਾ ਚਾਹੁੰਦੇ ਹੋ ਤਾਂ ਅਜੇ ਤਾਂ ਕਿਸਾਨ ਐਂਟਰ ਹੀ ਨਹੀਂ ਕੀਤੇ। ਔਰ ਇੱਕ ਬੜੀ ਮਜ਼ੇਦਾਰ ਗੱਲ ਇਹ ਆ ਕਿ ਜਦੋਂ ਪਿਛਲੀ ਵਾਰ ਵੀ ਅੰਦੋਲਨ ਚੱਲਿਆ, ਉਹਦੀ ਖੂਬਸੂਰਤੀ ਇਹ ਰਹੀ ਕਿ ਕਿਤੇ ਵੀ ਕਿਸੇ ਤਰ੍ਹਾਂ ਦੀ ਜਿਹੜੀ ਕਿਸਾਨਾਂ ਦੇ ਵੱਲੋਂ ਵਾਇਲੈਂਸ ਦੀ ਘਟਨਾ ਨਹੀਂ ਹੋਈ। ਹੁਣ ਤੁਸੀਂ ਕੱਲ੍ਹ ਵੀ ਦੇਖਿਆ ਕਿ ਜਿਹੜੀ ਡੱਲੇਵਾਲ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਕਿ ਕਿਸ ਤਰੀਕੇ ਨਾਲ Haryana Police ਦੇ ਹੀ ਜਿਹੜੇ ਬੰਦੇ ਨੇ ਉਹ ਇੱਧਰ ਆ ਜਾਂਦੇ ਨੇ, ਇੱਧਰ ਆ ਕੇ ਉੱਧਰੋਂ ਇੱਥੋਂ ਜਿਹੜੇ ਨੇ ਸਟੋਨ ਜਿਹੜੇ ਨੇ ਉਹ ਸਿੱਟਦੇ ਨੇ ਉਹਨਾਂ ਦੇ ਉੱਤੇ। ਅਤੇ ਸੈਲਫ ਡਿਫੈਂਸ ਉਸੇ ਹਾਲਾਤ ਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ ਜਿੱਥੇ ਤੁਹਾਨੂੰ ਖੁਦ ਆਪਦੀ ਜਾਨ ਦਾ ਖਤਰਾ ਹੋਵੇ। ਲੇਕਿਨ ਇਹ ਲੋਕ ਤਾਂ ਆਪਦੇ ਲੋਕਤਾਂਤਰਿਕ ਤਰੀਕੇ ਦੇ ਨਾਲ ਆਪਦੇ ਹੱਕ ਮੰਗਣ ਵਾਸਤੇ ਜਾ ਰਹੇ ਨੇ। ਇਹਨਾਂ ਤੋਂ ਕਿਸੇ ਤਰੀਕੇ ਦਾ ਕਿਸੇ ਪੁਲਿਸ ਨੂੰ, ਉਹ ਵਾਰ-ਵਾਰ ਕਹਿ ਵੀ ਰਹੇ ਨੇ ਕਿ ਅਸੀਂ ਕਿਸੇ ਪੁਲਿਸ ਦਾ ਨੁਕਸਾਨ ਕਰਨੀ ਆ, ਸਾਡੀਆਂ ਆਪਦੀਆਂ ਮੰਗਾਂ ਨੇ, ਅਸੀਂ ਲੋਕਤਾਂਤਰਿਕ ਅਧਿਕਾਰ ਦਾਇਰੇ ਦੇ ਵਿੱਚ ਰਹਿੰਦੇ ਹੋਏ ਆਪਦੀਆਂ ਮੰਗਾਂ ਨੂੰ ਮੰਗਣਾ ਚਾਹੁੰਦੇ ਹਾਂ। ਤਾਂ ਮੈਨੂੰ ਨਹੀਂ ਲੱਗਦਾ ਕਿ ਅਗਰ ਕੋਈ ਬੰਦਾ ਕਿਸੇ ਨੂੰ ਹਰਟ ਨਹੀਂ ਕਰਨਾ ਚਾਹੁੰਦਾ ਗਾ ਅਤੇ ਉਹ ਉਹਦੇ ਉੱਤੇ ਜਿਹੜਾ ਇਸ ਤਰੀਕੇ ਨਾਲ ਗੋਲਾਬਾਰੀ ਕਰਕੇ ਇਹਨੂੰ ਸੈਲਫ ਡਿਫੈਂਸ ਦਾ ਨਾਮ ਦੇਣਾ ਜਿਹੜਾ ਕਿੱਥੋਂ ਕੁ ਤੱਕ ਜਾਇਜ਼ ਹੈ।
ਹਾਕਮ ਜੀ, ਇੱਕ ਹੋਰ ਪਟੀਸ਼ਨ ਵੀ ਫਾਈਲ ਹੋਈ ਸੀ ਜਦੋਂ ਇੰਟਰਨੈਟ ਸੇਵਾਵਾਂ ਬੰਦ ਕੀਤੀਆਂ ਗਈਆਂ, ਰੋਡ ਜਿਹੜੇ ਨੇ ਉਹ ਬਲੋਕ ਕੀਤੇ ਗਏ, ਉਸ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਪਹਿਲਾਂ ਆ ਮਾਮਲਾ ਜਾ ਚੁੱਕਿਆ ਹੈ। ਕਿਆ ਉਸ ਦੇ ਨਾਲ ਵੀ ਇਸ ਪਟੀਸ਼ਨ ਨੂੰ ਅਟੈਚ ਕੀਤਾ ਜਾ ਸਕਦਾ ਹੈ ਜਾਂ ਫਿਰ ਤੁਸੀਂ ਚਾਹੋਗੇ ਕਿ ਇਸ ਦੀ ਅੜ ਤੋਂ ਹੀ ਸੁਣਵਾਈ ਹੋਏ?
ਹਾਈਕੋਰਟ ਦੇ ਵਿੱਚ ਦੋ ਪੀ I L ਹੁਣ ਤੱਕ ਦਾਖਲ ਹੋਈਆਂ ਨੇ। ਪਹਿਲੀ ਜਿਹੜੀ ਪੀ I L C ਉਹ ਇਸ ਗੱਲ ਨੂੰ ਲੈ ਕੇ ਸੀ ਕਿ ਕਿਸ ਤਰੀਕੇ ਦੇ ਨਾਲ ਜਿਹੜੀ Haryana Police ਨੇ ਜਿਹੜੇ ਬਾਰਡਰ ਨੇ ਉਹਨਾਂ ਨੂੰ ਸੀਲ ਕਰ ਦਿੱਤਾ ਗਿਆ, ਉਹਦੇ ਉੱਤੇ ਬੈਰੀਕੇਡ ਕਰ ਦਿੱਤੀ ਗਈ ਹੈ ਔਰ ਉਹਨਾਂ ਦੇ ਉੱਤੇ ਉਹਨਾਂ ਨੇ ਇੱਕ ਤਰੀਕੇ ਦਾ ਮਤਲਬ ਦੇਸ਼ ਨੂੰ ਵੰਡਣ ਵਾਲਾ ਹੀ ਕੰਮ ਜਿਹੜਾ ਕੀਤਾ ਗਿਆ। ਔਰ ਉਸ ਦੇ ਨਾਲ ਨਾਲ ਹਿਸਾਰ, ਸਰਸਾ, ਹਾਂਸੀ ਅਤੇ ਹੋਰ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਲੈ ਕੇ ਜਿਹੜੀ ਇੱਕ ਪਟੀਸ਼ਨ ਫਾਈਲ ਕੀਤੀ ਗਈ ਸੀ। ਔਰ ਉਸ ਤੋਂ ਬਾਅਦ ਇੱਕ ਦੂਜੀ ਪੀ I L ਫਿਰ ਫਾਈਲ ਕੀਤੀ ਗਈ, ਉਹਦੇ ਵਿੱਚ ਇਹ ਇਹ ਪ੍ਰੇਅਰ ਸੀ ਕਿ ਜਿਹੜੇ ਫਾਰਮਰਸ ਨੇ ਜਿਹੜੇ ਨੈਸ਼ਨਲ ਹਾਈਵੇ ਦੇ ਉੱਤੇ ਜਾਮ ਕਰ ਰਹੇ ਨੇ, ਹੜਦੁੰਗਬਾਜ਼ੀ ਕਰ ਰਹੇ ਨੇ, ਉਹਨਾਂ ਦੇ ਖਿਲਾਫ ਐਫ ਆਈ ਆਰ ਕੀਤੀ ਜਾਏ ਨੈਸ਼ਨਲ ਹਾਈਵੇ ਅਥਾਰਟੀ ਐਕਟ ਦੇ ਅੰਦਰ। ਸੋ ਪਿਛਲੀ ਵਾਰ ਜਿਹੜੀ ਪਰਸੋਂ ਜਿਹੜਾ ਬੀਤ ਕੇ ਗਿਆ, ਉਦੋਂ ਉਹਦੇ ਉੱਤੇ ਸੁਣਵਾਈ ਹੋਈ ਲਾਰਜ ਦੇ ਵਿੱਚ, ਉਹਦੇ ਵਿੱਚ ਯੂਨੀਅਨ ਆਫ ਇੰਡੀਆ ਦੇ ਵੱਲੋਂ ਸੱਤਿਆਪਾਲ ਜੈਨ ਜੀ ਪੇਸ਼ ਹੋਏ। ਉਹਨਾਂ ਨੇ ਉਹਦੇ ਵਿੱਚ ਇਹ ਗੱਲ ਕਹੀ ਕਿ ਅਸੀਂ ਇੱਕ ਇੱਦਾਂ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦਾ ਜਿਹੜਾ ਕਿਸਾਨਾਂ ਦਾ ਲੋਕਤਾਂਤਰਿਕ ਅਧਿਕਾਰ ਹੈ, ਜਿਹੜਾ ਆਰਟੀਕਲ ਉੱਨੀ ਸਾਨੂੰ ਦਿੰਦਾ ਹੈ ਜਿਨ੍ਹਾਂ ਨੂੰ ਪੀਸਫੁਲ ਪ੍ਰੋਟੈਸਟ ਕਰਨ ਦਾ, ਉਹ ਅਧਿਕਾਰ ਜਿਹੜਾ ਅਸੀਂ ਇਹਨਾਂ ਦਾ ਖਤਮ ਨਹੀਂ ਮਤਲਬ ਹੋਣ ਦੇਵਾਂਗੇ। ਉਸ ਗੱਲ ਨੂੰ ਲੈ ਕੇ ਉਹਨਾਂ ਨੇ ਪਟੀਸ਼ਨ ਨੂੰ ਅੱਜ ਲੈ ਲਿਆ, ਰੱਖ ਅੱਜ ਵਾਸਤੇ ਰੱਖ ਲਿਆ ਸੀ ਅਤੇ ਹੁਣ ਉਹਦੇ 'ਤੇ ਜਿਹੜੀ ਉਹ ਸੁਣਵਾਈ ਚੱਲ ਰਹੀ ਹੈ।
ਸਰ, ਓਵਰਆਲ ਕਰੀਏ, ਇਸ ਪੂਰੇ ਮਸਲੇ ਦੀ ਗੱਲ ਕਰੀਏ, ਪੁਲਿਸ ਦੀ ਕਾਰਵਾਈ ਦੀ ਗੱਲ ਕਰੀਏ, ਤੁਹਾਨੂੰ ਲੱਗਦਾ ਮਨੁੱਖੀ ਅਧਿਕਾਰਾਂ ਦਾ ਵੀ ਘਾਣ ਹੈ?
ਬਿਲਕੁਲ ਪ੍ਰਾਈਮਾ ਫਸਾਈ ਇਹ ਮੁੱਖੀ ਮਨੁੱਖੀ ਅਧਿਕਾਰਾਂ ਦਾ ਕਾਰਨ ਹੈ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜਦੋਂ ਕਿਸਾਨ ਅੰਦੋਲਨ ਪਿਛਲੀ ਵਾਰ ਚੱਲਿਆ, ਉਹਦੇ ਵਿੱਚ ਕਰੀਬ ਸੱਤ ਸੌ ਦੇ ਕਰੀਬ ਜਿਹੜੇ ਕਿਸਾਨਾਂ ਨੇ ਉਹਨਾਂ ਨੇ ਸ਼ਹੀਦੀ ਦਿੱਤੀ। ਉਹਦੇ ਉਸ ਤੋਂ ਉਹਦੇ ਵਿੱਚ ਤੁਸੀਂ ਦੇਖਿਆ ਲਖੀਮਪੁਰ ਖੀਰੀ ਵਰਗੀਆਂ ਜਿਹੜੀਆਂ ਦਰਦਨਾਕ ਘਟਨਾਵਾਂ ਆਈਆਂ ਜਿੱਥੇ ਸਾਡੇ ਕਿਸਾਨਾਂ ਨੂੰ ਕੁਚਲ ਦਿੱਤਾ ਗਿਆ।
ਔਰ ਇਹ ਸਾਰਾ ਕੁਝ ਹੋਣ ਤੋਂ ਬਾਅਦ ਜਦੋਂ ਕਿਸਾਨ ਉੱਥੋਂ ਉੱਠਦੇ ਨੇ, bjp ਸਰਕਾਰ ਖੇਤੀ ਬਿੱਲ ਵਾਪਸ ਲੈਂਦੀ ਹੈ, ਬਾਕੀ ਮੰਗਾਂ ਮੰਨਣ ਦੀ ਗੱਲ ਕਰਦੀ ਹੈ ਔਰ ਫਿਰ ਵਾਅਦਾ ਖਿਲਾਫੀ ਕੀਤੀ ਜਾਂਦੀ ਹੈ ਕਿ ਉਹ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ। ਲੇਕਿਨ ਜਦੋਂ ਉਹ ਬੰਦੇ ਫਿਰ ਉਹ ਸਰਕਾਰ ਦੇ ਨਾਲ ਦੁਬਾਰਾ ਗੱਲ ਕਰਨ ਵਾਸਤੇ ਜਾਂਦੇ ਨੇ ਜਾਂ ਆਪਦਾ ਪੀਸਫੁਲ ਪ੍ਰੋਟੈਸਟ ਕਰਨ ਵਾਸਤੇ ਜਾਂਦੇ ਨੇ, ਤਾਂ ਉਹਨਾਂ ਨੂੰ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਉਹਨਾਂ ਦੇ ਦੇਸ਼ ਦੇ ਵਿੱਚ ਹੀ ਮਤਰੇਇਆਂ ਵਰਗਾ ਵਿਵਹਾਰ ਕੀਤਾ ਜਾਂਦਾ। ਉਹਨਾਂ ਨੂੰ ਉਹ ਉਹਨਾਂ ਨੂੰ ਇੱਕ ਪਾਸੇ ਤੇ ਕਿਹਾ ਜਾਂਦਾ ਕਿ ਸਾਰਾ ਭਾਰਤ ਇੱਕ ਹੈ, ਦੂਜੇ ਪਾਸੇ ਹਰਿਆਣੇ ਤੇ ਪਾਕਿਸਤਾਨ, ਹਰਿਆਣੇ ਤੇ ਪੰਜਾਬ ਦੇ ਵਿੱਚ ਪਾਕਿਸਤਾਨ ਤੇ ਹਿੰਦੁਸਤਾਨ ਵਰਗਾ ਬਾਰਡਰ ਜਿਹੜਾ ਖੜ੍ਹਾ ਕਰ ਦਿੱਤਾ ਜਾਂਦਾ ਤੇ ਉਹਦੇ ਨਾਲ ਨਾਲ ਜਿਹੜੀ ਉਹਨਾਂ ਦੇ ਉੱਤੇ ਸਿੱਧੀ ਫਾਇਰਿੰਗ ਕਰਨ ਦਾ ਜਿਹੜਾ ਕੀਤਾ ਜਾਂਦਾ ਤੇ ਪ੍ਰਾਈਮਾ ਫਸਾਈ ਜਿਹੜਾ ਹੈ ਮਨੁੱਖੀ ਅਧਿਕਾਰਾਂ ਦਾ ਘਾਣ ਕਿਹਾ ਜਾ ਸਕਦਾ।
ਤੁਸੀਂ ਆਪਣੇ ਪੂਰੇ ਕਰੀਅਰ ਦੇ ਵਿੱਚ ਕਿਆ ਇਸ ਤਰ੍ਹਾਂ ਦਾ ਪੁਲਿਸ ਦਾ ਬੰਦੋਬਸਤ ਕਦੇ ਦੇਖਿਆ? ਇਸ ਤਰ੍ਹਾਂ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਪਰਸੋਂ ਗੋਲਾ ਚੱਲਿਆ ਹੈ, ਅਥਰੂ ਗੈਸ ਦੇ ਗੋਲੇ ਚਲਾਏ ਗਏ ਨੇ, ਕਿਸਾਨ ਇਹ ਕਹਿੰਦੇ ਕਿ ਹਜ਼ਾਰ ਤੋਂ ਵੱਧ ਗੋਲਾ ਉਹਨਾਂ ਦੇ ਉੱਪਰ ਦਾਗੇ ਗਏ ਨੇ। ਕੱਲ੍ਹ ਵੀ ਆਹੀ ਦੇਖਣ ਨੂੰ ਮਿਲਿਆ ਕਿ ਇੱਕ ਤੋਂ ਬਾਅਦ ਇੱਕ ਕਈ ਗੋਲੇ ਸੁੱਟੇ ਜਾ ਰਹੇ ਸੀ। ਹਾਲਾਂਕਿ ਅੱਜ ਜ਼ਰੂਰ ਗੋਲਾਬਾਰੀ ਘੱਟ ਹੁੰਦੀ ਨਜ਼ਰ ਆਈ ਹੈ, ਅੱਜ ਮਾਹੌਲ ਥੋੜ੍ਹਾ ਬਹੁਤ ਸ਼ਾਂਤ ਜ਼ਰੂਰ ਉੱਥੇ ਹੁੰਦਾ ਨਜ਼ਰ ਆਇਆ, ਲੇਕਿਨ ਓਵਰਆਲ ਹੁਣ ਤੱਕ ਦੀ ਜਿਹੜੀ ਕਾਰਵਾਈ ਹੈ, ਕਿ ਅੱਜ ਤੱਕ ਤੁਸੀਂ ਇਸ ਤਰ੍ਹਾਂ ਦੀ ਕੋਈ ਪੁਲਿਸ ਦੀ ਕਾਰਵਾਈ ਦੇਖੀ ਹੈ ਕਿਸੇ ਵੀ ਦੇਸ਼ ਦੇ ਵਿੱਚ ਜਾਂ ਫਿਰ ਕਿਸੇ ਵੀ ਪੁਲਿਸ ਦੀ ਤਰਫੋਂ?
ਦੇਖੋ, ਪਿਛਲੇ ਕਾਫੀ ਸਮੇਂ ਤੋਂ ਜਿਹੜੇ ਲੋਕਤਾਂਤਰਿਕ ਅਧਿਕਾਰ ਉਹਨਾਂ ਦਾ ਘਾਣ ਜਿਹੜਾ ਉਹ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ। ਜਦੋਂ ਪਿਛਲੀ ਵਾਰੀ ਕਿਸਾਨੀ ਅੰਦੋਲਨ ਹੋਇਆ ਉਦੋਂ ਵੀ ਕਾਫੀ ਜਿਹੜੇ ਨੇ ਗੋਲੇ ਉਹ ਸਿੱਟੇ ਗਏ, ਲੇਕਿਨ ਉਹ ਵੱਧਦੀ ਜਾ ਰਹੀ ਹੈ ਜਿਹੜੀ ਮਤਲਬ ਉਹ ਉਸ ਤੋਂ ਵੀ ਜ਼ਿਆਦਾ ਸਰਕਾਰ ਇਸ ਵਾਰ ਜ਼ਿਆਦਾ ਬੰਦੋਬਸਤ ਕਰਕੇ ਆਈ, ਉਸ ਤੋਂ ਵੀ ਜ਼ਿਆਦਾ ਲੋਕਤਾਂਤਰਿਕ ਅਧਿਕਾਰਾਂ ਨੂੰ ਘਾਣ ਕਰਨ ਦਾ ਜਿਹੜਾ ਮਤਲਬ ਪਲੈਨਿੰਗ ਕੀਤੀ ਗਈ।
ਉਸ ਸਮਾਂ ਵੀ ਇੰਨੀ ਇੰਨੀ ਸੰਖਿਆ ਨਹੀਂ ਸੀ।
ਤੁਸੀਂ ਅੱਜ ਤੱਕ ਕਦੀ ਨਹੀਂ ਵੇਖਿਆ ਕਿ ਡਰੋਨ ਜਿਹੜੇ ਨੇ ਡਰੋਨਾਂ ਦੇ ਨਾਲ ਕਦੀ ਗੋਲੇ ਸਿੱਟੇ ਗਏ ਹੋਣ। ਉਹ ਪਹਿਲੋਂ ਹੀ ਉਹਨਾਂ ਨੂੰ ਸਰਕਾਰ ਦਾ ਪ੍ਰੀ ਪਲਾਨ ਸੀ ਕਿ ਅਸੀਂ ਇਹਨਾਂ ਦੀਆਂ ਮੰਗਾਂ ਨਹੀਂ ਮੰਨਣੀਆਂ ਔਰ ਇਹਨਾਂ ਨੇ ਦੁਬਾਰਾ ਅੰਦੋਲਨ ਕਰਨ ਆਉਣਾ, ਤਾਂ ਉਸ ਦੇ ਵਾਸਤੇ ਉਹਨਾਂ ਨੇ ਸਪੈਸ਼ਲ ਡਰੋਨ ਖਰੀਦੇ ਗਏ ਔਰ ਉਸ ਤੋਂ ਬਿਨਾਂ ਉਹ ਗੰਨਾਂ ਗੰਨ ਮੰਗਵਾਈਆਂ ਗਈਆਂ ਜਿਹੜੀਆਂ ਜੰਮੂ ਕਸ਼ਮੀਰ ਦੇ ਵਿੱਚ ਵਰਤੀਆਂ ਜਾ ਰਹੀਆਂ ਸੀ। ਅਤੇ ਇਹ ਮੇਰੇ ਹਿਸਾਬ ਦੇ ਨਾਲ ਜਿਹੜਾ ਇਸ ਤੋਂ ਜ਼ਿਆਦਾ ਜਿਹੜਾ ਘਾਣ ਹੈ ਉਹ ਮਤਲਬ ਅੱਗੇ ਅੱਜ ਤੋਂ ਪਹਿਲਾਂ ਕਦੀ ਵੇਖਣ ਨੂੰ ਨਹੀਂ ਮਿਲਿਆ।
ਹਾਕਮ ਜੀ, ਅੱਜ ਮੇਰੀ ਹੁਣ ਤੋਂ ਕੁਛ ਦੇਰ ਪਹਿਲਾਂ ਕਿਸਾਨ ਆਗੂ ਡੱਲੇਵਾਲ ਸਾਹਿਬ ਨਾਲ ਵੀ ਗੱਲ ਹੋਈ। ਉਹ ਇੱਕ ਜਿਹੜਾ ਮੋਟਾਰ ਸ਼ੈੱਲ ਲੈ ਕੇ ਘੁੰਮ ਰਹੇ ਸੀ, ਕਹਿੰਦੇ ਇਹ ਮੋਟਾਰ ਸ਼ੈੱਲ ਹੈ, ਇਹ ਕਿਸਾਨਾਂ ਦੇ ਉੱਪਰ ਚਲਾਇਆ ਗਿਆ। ਇੱਕ ਉਹਨਾਂ ਦੇ ਕੋਲ ਬਾਰਾਂ ਬੋਰ ਦੀ ਗੋਲੀ ਦਾ ਖੋਲ ਸੀ। ਉਹ ਕਹਿੰਦੇ ਇਹ ਗੋਲ ਜਿਹੜੇ ਖੋਲ ਨੇ ਸਾਡੇ ਵੱਲ ਨੂੰ ਸੁੱਟੇ ਜਾ ਰਹੇ ਨੇ ਤਾਂ ਕਿ ਐਲੀਗੇਸ਼ਨ ਲਾਇਆ ਜਾਏ ਕਿ ਅਸੀਂ ਤਾਂ ਅਥਰੂ ਗੈਸ ਦੇ ਗੋਲੇ ਸੁੱਟ ਰਹੇ ਹਾਂ ਕਿ ਕਿਸਾਨਾਂ ਵੱਲੋਂ ਬੰਦੂਕਾਂ ਚਲਾਈਆਂ ਜਾ ਰਹੀਆਂ ਨੇ, ਗੋਲੀਆਂ ਚਲਾਈਆਂ ਜਾ ਰਹੀਆਂ ਨੇ ਪੁਲਿਸ ਦੇ ਉੱਪਰ, ਯਾਨੀ ਕਿਤੇ ਨਾ ਕਿਤੇ ਇਸ ਅੰਦੋਲਨ ਨੂੰ ਢਾਹ ਲਾਉਣ ਦੀ ਤਿਆਰੀ ਹੈ ਸਰਕਾਰਾਂ ਦੀ।
ਸਭ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਨੇ ਉਹਨਾਂ ਦਾ ਇੱਕ ਸਿਸਟਮ ਇਹ ਹੁੰਦਾ ਹੈ ਕਿ ਅਗਰ ਤੁਸੀਂ ਕਿਸੇ ਨੂੰ ਮਾਰਨਾ, ਉਹਨੂੰ ਉਸ ਤੋਂ ਪਹਿਲਾਂ ਬਦਨਾਮ ਕਰ ਦਿਓ।
ਜੀ
ਪਿਛਲੇ ਅੰਦੋਲਨ ਦੇ ਵਿੱਚ ਵੀ ਤੁਸੀਂ ਦੇਖਿਆ ਕਿ ਇਹਨਾਂ ਨੇ ਬੜੇ ਸਾਰੇ ਮੁੱਦੇ ਜਿਹੜੇ ਨੇ ਉਹ ਇਹਦੇ ਵਿੱਚ ਮਿਕਸ ਕਰ ਦਿੱਤੇ ਗਏ। ਮਤਲਬ ਕਿਸਾਨਾਂ ਨੂੰ ਜਿਹੜੇ ਆਪਦੇ ਹੱਕਾਂ ਦੇ ਲਈ ਲੜ ਲੜ ਰਹੇ ਸੀ, ਉਹਨਾਂ ਨੂੰ ਅੱਤਵਾਦੀ, ਵੱਖਵਾਦੀ ਕਿਹਾ ਗਿਆ। ਇਸ ਤਰੀਕੇ ਦੇ ਨਾਲ ਇਸ ਵਾਰ ਵੀ ਇਹਨਾਂ ਨੇ ਖੁਦ ਹੀ ਜਿਹੜੇ ਨੇ ਉਹ ਉਹਨਾਂ ਨੇ ਉਹਨਾਂ ਦੇ ਉੱਤੇ ਪੱਥਰ ਸਿੱਟੇ ਆਪਦੇ ਪੁਲਿਸ ਦੇ ਉੱਤੇ, ਔਰ ਉਸ ਤਰੀਕੇ ਨਾਲ ਹੀ ਜਿਹੜੇ ਗੋਲੇ ਨੇ ਉਹ ਕਿਸਾਨਾਂ ਵਾਲੇ ਪਾਸੇ ਸਿੱਟ ਕੇ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਕਿ ਅਸੀਂ ਜਿਹੜੀ ਜਵਾਬੀ ਕਾਰਵਾਈ ਜਿਹੜੀ ਹੈ ਉਹਨੂੰ ਅਸੀਂ ਜਸਟੀਫਾਈ ਕਰ ਸਕੀਏ।
ਜੀ
ਇਸ ਤਰੀਕੇ ਦੇ ਮਨਸੂਬੇ ਜਿਹੜੀ ਸਰਕਾਰ ਹੈ ਉਹ ਅਪਣਾ ਰਹੀ ਹੈ।
ਬਿਲਕੁਲ, ਦੇਖੋ, ਵੱਡੀ ਗੱਲ ਆਖੀ ਹੈ ਇਹਨਾਂ ਨੇ ਕਿ ਕਿੱਥੇ ਨਾ ਕਿੱਥੇ ਬਦਨਾਮ ਕਰਨ ਦੀ ਵੀ ਸਾਜ਼ਿਸ਼ ਹੈ, ਅੰਦੋਲਨ ਖਤਮ ਕਰਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਟੀਸ਼ਨ ਜਿਹੜੀ ਹੈ ਉਹ ਇਹਨਾਂ ਨੇ ਤਿਆਰ ਕਰ ਲਿੱਤੀ ਹੈ, ਐਮ ਐਲ ਆਰ ਦੀ ਕਾਪੀਆਂ ਜਿਹੜੀਆਂ ਨੇ ਉਹ ਵੀ ਨਾਲ ਲਾਉਣ ਜਾ ਰਹੇ ਨੇ ਔਰ ਤਕਰੀਬਨ ਤਕਰੀਬਨ ਦੋ ਜਾਂ ਤਿੰਨ ਦਿਨਾਂ ਦੇ ਵਿੱਚ ਆ ਪਟੀਸ਼ਨ ਜਿਹੜੀ ਹੈ ਕੋਰਟ ਦੇ ਵਿੱਚ ਫਾਈਲ ਹੁੰਦੀ ਨਜ਼ਰ ਆਏਗੀ, ਕਿਉਂਕਿ ਹਜੇ ਇਹ ਹੋਰ ਵੀ ਫੈਕਟਸ ਜਿਹੜੇ ਨੇ ਉਹ ਇਕੱਠੇ ਕਰ ਰਹੇ ਨੇ, ਹੋਰ ਵੀ ਐਮ ਐਲ ਆਰਸ ਜਿਹੜੀਆਂ ਨੇ ਉਹ ਇਕੱਠੀਆਂ ਕਰ ਰਹੇ ਨੇ। ਇਸ ਤਰ੍ਹਾਂ ਦੀਆਂ ਇਹਨਾਂ ਦੇ ਕੋਲ ਬਹੁਤ ਸਾਰੀ ਵੀਡੀਓਜ਼ ਨੇ, ਤਸਵੀਰਾਂ ਨੇ, ਜਿਸ ਦੇ ਵਿੱਚ ਇੰਜਰਡ ਦੱਸ ਰਹੇ ਨੇ ਕਿ ਕਿਸ ਢੰਗ ਦੇ ਨਾਲ ਉਹਨਾਂ ਦੇ ਉੱਪਰ ਅਟੈਕ ਹੋਇਆ ਔਰ ਕਿਸ ਢੰਗ ਦੇ ਨਾਲ ਉਹਨਾਂ ਨੂੰ ਚੋਟਾਂ ਆਈਆਂ ਨੇ। ਆ ਜਿਹੜਾ ਤੁਸੀਂ ਫੋਟੋ ਵੇਖ ਰਹੇ ਹੋ, ਕਿਸਾਨ ਹੈ, ਸੈਕਟਰ ਬੱਤੀ ਹਸਪੀਟਲ ਦੇ ਵਿੱਚ ਭਰਤੀ ਹੋਇਆ ਹੋਇਆ ਹੈ, ਇਸ ਨੂੰ ਕਾਫੀ ਗੰਭੀਰ ਸੱਟਾਂ ਆਈਆਂ ਨੇ ਔਰ ਇਹੋ ਜਿਹੇ ਕਈ ਹੋਰ ਕਿਸਾਨ ਨੇ ਜਿਨ੍ਹਾਂ ਨੂੰ ਗੰਭੀਰ ਸੱਟਾਂ ਆਈਆਂ ਨੇ। ਮਾਮਲਾ ਦਹਲੀਜ਼ ਤੇ ਜਾ ਰਿਹਾ ਹਾਈ ਕੋਰਟ ਦੀ। ਵੇਖਣ ਵਾਲੀ ਗੱਲ ਰਹੇਗੀ ਕਿ ਹਾਈ ਕੋਰਟ ਇਸ ਮਾਮਲੇ ਤੇ ਕੀ ਸੰਗਿਆਨ ਲੈਂਦੀ ਹੋਈ ਨਜ਼ਰ ਆਉਂਦੀ ਹੈ ਔਰ ਪੁਲਿਸ ਨੂੰ ਕਿਸ ਤਰ੍ਹਾਂ ਦੀ ਡਾਇਰੈਕਸ਼ਨ ਜਿਹੜੀਆਂ ਨੇ ਉਹ ਜਾਰੀ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।